ਤੁਹਾਡੇ ਬੜੇ ਟਾਈਮ ਨਾਲ। ਸੰਜੀਵ, ਕਿੱਦਾਂ ਬਈ?
ਲੇਟ ਹੋ ਗਿਆ ਜਰਾ।
ਅੱਛਾ, ਜਰਾ।
ਆਫਿਸ ਹੈਗਾ, ਜਿਵੇਂ ਕਿ ਸਾਡੇ ਆਪਣੇ ਸੈਕਟਰੀ ਸਾਹਿਬ ਨੇ ਦੱਸਿਆ ਹੀ ਹੈ, ਸਰਦਾਰ ਬਲਜੀਤ ਸਿੰਘ ਜੀ ਨੇ, ਕਿ ਆਫਿਸ ਹੈਗਾ, ਜਿਵੇਂ ਕਿ ਸਾਡੇ ਆਪਣੇ ਸੈਕਟਰੀ ਸਾਹਿਬ ਨੇ ਦੱਸਿਆ ਹੀ ਹੈ, ਸਰਦਾਰ ਬਲਜੀਤ ਸਿੰਘ ਜੀ ਨੇ, ਕਿ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਹੈਗਾ, ਉੱਥੇ ਅੱਠ ਵਜੇ ਮੌਕਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜੂਬਾ। ਦੋਸਤੋ, ਅੱਜ ਇਸੇ ਨੇਤਰਦਾਨ ਐਸੋਸੀਏਸ਼ਨ ਹੁਸ਼ਿਆਰਪੁਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕਿਸ ਰਿਗਾਰਡਿੰਗ ਕੀਤੀ ਗਈ ਹੈ, ਕਿਉਂ ਕੀਤੀ ਗਈ ਹੈ, ਕੀ ਪ੍ਰੋਗਰਾਮ ਦਾ ਆਯੋਜਨ ਆ, ਇਹ ਸਾਰੇ ਸਵਾਲਾਂ ਨੂੰ ਲੈ ਕੇ ਅਸੀਂ ਪ੍ਰੋਫੈਸਰ ਬਹਾਦਰ ਸਿੰਘ ਸੁਨੇਤ ਹੋਰਾਂ ਦੇ ਨਾਲ ਗੱਲ ਕਰਾਂਗੇ ਕਿ ਜਿਹੜੀ ਪ੍ਰੈਸ ਕਾਨਫਰੰਸ ਹੈ ਕਿਆ ਹੈ, ਇਹ ਕਿਉਂ ਕੀਤੀ ਹੈ ਤੇ ਕੀ ਕਾਰਨ ਜਿਹੜਾ ਕਾਰਗੁਜ਼ਾਰੀ ਕਰੇ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਬਹੁਤ ਬਹੁਤ ਮਿਹਰਬਾਨੀ।
ਪ੍ਰੋਫੈਸਰ ਬਹਾਦਰ ਸਿੰਘ ਸੁਨੇਤ ਜੀ, ਅੱਜ ਜਿਹੜੀ ਇਹ ਪ੍ਰੈਸ ਵਾਰਤਾ ਕੀਤੀ ਗਈ ਹੈ, ਇਹਦਾ ਕੀ ਮਕਸਦ ਹੈ, ਕੀ ਮੋਟਿਵ ਹੈ, ਕਿਉਂ ਕੀਤੀ ਗਈ ਹੈ?
ਇਸ ਤਰ੍ਹਾਂ ਜੀ ਕਿ ਅ, ਹਰ ਸਾਲ ਦੇਸ਼ ਭਰ ਦੇ ਵਿੱਚ ਨੇਤਰਹੀਣਾਂ ਦੀ ਭਲਾਈ ਵਾਸਤੇ ਸਰਕਾਰ ਵੱਲੋਂ ਇੱਕ ਨੇਤਰਦਾਨ ਜਾਗਰੂਕਤਾ ਪੰਦਰਵਾੜਾ ਮਨਾਇਆ ਜਾਂਦਾ ਜਿਹੜਾ ਕਿ ਪੱਚੀ ਅਗਸਤ ਤੋਂ ਅੱਠ ਸਤੰਬਰ ਤੱਕ ਹੁੰਦਾ ਜੀ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਵੱਧ ਤੋਂ ਵੱਧ ਲੋਕ ਅੱਖਾਂ ਦਾਨ ਕਰ ਸਕਣ ਤੇ ਵੱਧ ਤੋਂ ਵੱਧ ਲੋਕਾਂ ਦੀ ਜ਼ਿੰਦਗੀ ਨੂੰ ਰੌਸ਼ਨੀ ਭਰੀ ਜਾਵੇ।
ਜੀ।
ਸੋ ਨੇਤਰਦਾਨ ਐਸੋਸੀਏਸ਼ਨ ਹੁਸ਼ਿਆਰਪੁਰ ਵੱਲੋਂ ਪਹਿਲ ਕਦਮੀ ਕਰਦਿਆਂ ਜਿਹੜਾ ਹੈ ਉਹ ਪ੍ਰੈਸ ਡੇ ਨੂੰ ਅੱਜ ਕਾਲ ਕੀਤਾ ਗਿਆ ਸੀਗਾ। ਪ੍ਰੈਸ ਦੇ ਵੀਰਾਂ ਨਾਲ ਗੱਲਬਾਤ ਕੀਤੀ ਗਈ ਸੀ ਤਾਂ ਕਿ ਅਸੀਂ ਵੀ ਇਹ ਸੰਦੇਸ਼ ਘਰ ਘਰ ਪਹੁੰਚਾਇਆ ਜਾ ਸਕੇ। ਹੁਸ਼ਿਆਰਪੁਰ ਨੇਤਰਦਾਨ ਐਸੋਸੀਏਸ਼ਨ ਜਿਹੜੀ ਹੈ, ਸਾਡਾ ਮੁੱਖ ਦਫ਼ਤਰ ਸਿਵਲ ਹਸਪੀਟਲ ਹੁਸ਼ਿਆਰਪੁਰ 'ਚ ਹੈ ਔਰ ਇਹ ਪਿਛਲੇ ਪੱਚੀ ਸਾਲਾਂ ਤੋਂ ਸੇਵਾ ਕਰ ਰਹੀ ਹੈ।
ਜੀ।
ਔਰ ਪਿਛਲੇ ਪੱਚੀ ਸਾਲਾਂ ਤੋਂ ਅਸੀਂ ਹਜ਼ਾਰਾਂ ਹੀ ਲੋਕਾਂ ਨੂੰ ਇਸ ਮੁਹਿੰਮ ਨਾਲ ਜੋੜਨ 'ਚ ਸਫਲਤਾ ਪ੍ਰਾਪਤ ਕਰ ਚੁੱਕੇ ਹਾਂ ਔਰ ਤਕਰੀਬਨ ਹੁਸ਼ਿਆਰਪੁਰ ਦੇ ਲੋਕਾਂ ਵੱਲੋਂ ਦਾਨ ਕੀਤੀਆਂ ਅੱਖਾਂ ਦੇ ਨਾਲ ਪੰਦਰਾਂ ਸੌ ਤੋਂ ਵੱਧ ਜਿਹੜੇ ਵਿਅਕਤੀ ਆ, ਉਹ ਆਪਣੀ ਜ਼ਿੰਦਗੀ 'ਚ ਰੌਸ਼ਨੀ ਅਸੀਂ ਉਹਨਾਂ ਦੀ ਭਰ ਚੁੱਕੇ ਹਾਂ ਔਰ ਉਹ ਆਪਣੇ ਨਾਰਮਲ ਜਿਹੜੀ ਹੈ ਜ਼ਿੰਦਗੀ ਬਤੀਤ ਕਰ ਰਹੇ। ਸੋ ਅਸੀਂ ਉਸ ਮੁਹਿੰਮ ਨੂੰ ਅੱਗੇ ਤੋਰਨ ਵਾਸਤੇ ਇਹ ਅੱਜ ਤੋਂ ਹੀ ਆਪਣਾ ਇੱਕ ਨਵਾਂ ਜਿਹੜਾ ਸ਼ੁਰੂ ਕੀਤੀ ਹੈ ਮੁਹਿੰਮ। ਸੋ ਇਹਦੇ ਵਿੱਚ ਅਸੀਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨਾਲ ਵੀ ਸਹਿਯੋਗ ਲਵਾਂਗੇ, ਸਕੂਲਾਂ ਕਾਲਜਾਂ ਦੇ ਵਿੱਚ ਜਾਵਾਂਗੇ, ਨੌਜਵਾਨ ਵਰਗ ਨੂੰ ਮੋਟੀਵੇਟ ਕਰਾਂਗੇ ਤਾਂ ਕਿ ਉਹ ਵੀ ਅੱਖਾਂ ਦਾਨ ਕਰ ਸਕਣ। ਇਸ ਤਰ੍ਹਾਂ ਹੀ ਧਾਰਮਿਕ ਸੰਸਥਾ ਦੇ ਵਿੱਚ ਜਾਵਾਂਗੇ ਜੀ, ਤਾਂ ਕਿ ਵੱਖ-ਵੱਖ ਜਿਹੜੀਆਂ ਧਾਰਮਿਕ ਸੰਸਥਾਵਾਂ ਹੈਗੀਆਂ, ਉਹ ਵੀ ਇਸ ਪਰਉਪਕਾਰੀ ਕਾਰਜ ਦੇ ਵਿੱਚ ਪਾਰਟੀਸਪੇਟ ਕਰ ਸਕਣ।
ਪ੍ਰੋਫੈਸਰ ਸਾਹਿਬ, ਤੁਸੀਂ ਪੱਚੀ ਸਾਲ ਦੀ ਕਾਰਗੁਜ਼ਾਰੀ ਕੀਤੀ। ਅੱਜ ਤੋਂ ਪੱਚੀ ਸਾਲ ਪਹਿਲਾਂ ਜਿਹੜੀ ਨੇਤਰਦਾਨ ਐਸੋਸੀਏਸ਼ਨ ਹੁਸ਼ਿਆਰਪੁਰ ਜਿਹੜੀ ਹੋਂਦ 'ਚ ਆਈ ਸੀ ਤੇ ਸਟਾਰਟਿੰਗ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਇਹਨੂੰ ਪਲਾਨ ਕੀਤਾ ਸੀ, ਕਿਸ ਤਰ੍ਹਾਂ, ਕਿੰਨੇ ਮੈਂਬਰ ਸੀ, ਕਿਸ ਤਰ੍ਹਾਂ ਜਿਹੜਾ ਇਹ ਲਿਆ ਸੀ?
ਜੀ।
ਜਿਵੇਂ ਅਸੀਂ ਹੁਣ ਗੱਲ ਕਰਦੇ ਹਾਂ ਵਿਸਤਾਰ ਦੇ ਨਾਲ, ਪਰ ਇਹ ਆਪਾਂ ਆਪਣੇ ਦਰਸ਼ਕਾਂ ਨੂੰ ਦੱਸੀਏ ਵੀ ਹੁਣ ਪੱਚੀ ਸਾਲ ਤੋਂ ਪਹਿਲਾਂ ਆਈ ਸੀ ਤੇ ਉਹਦੇ ਨਾਲ ਕੀ ਮੋਟਿਵ ਲੈ ਕੇ ਤੁਰੇ ਸੀ? ਜਿਵੇਂ ਹੁਣ ਪੰਦਰਾਂ ਸੌ ਤੱਕ ਤੁਸੀਂ ਕਰ ਰਹੇ ਹੋ ਆਈ ਡੋਨੇਸ਼ਨ ਜਾਂ ਲੋਕਾਂ ਨੂੰ ਮੋਟੀਵੇਟ ਵੀ ਕਰਦੇ ਹੋ, ਵੱਖ-ਵੱਖ ਪੰਜਾਬ ਦੇ ਥਾਵਾਂ ਤੇ ਤੁਹਾਡੇ ਰਿਪਰੈਜ਼ੈਂਟੇਟਿਵ ਵੀ ਹੈਗੇ ਆ ਜਿਹੜੇ ਉਹਨਾਂ ਨੂੰ ਅਹ, ਮਤਲਬ ਚਾਹੇ ਸਰੀਰ ਦਾਨ, ਚਾਹੇ ਅੰਗ ਦਾਨ, ਚਾਹੇ ਆਈ ਦਾਨ, ਕੁਝ ਵੀ ਜਿਹੜਾ ਉਹਦੇ ਵਾਸਤੇ ਕਰਦੇ ਆ। ਤੇ ਇਹਦਾ ਪ੍ਰੋਪਰ ਜਦੋਂ ਪੱਚੀ ਸਾਲ ਤੋਂ ਪਹਿਲਾਂ ਕਿੰਨੇ ਸਟਾਰਟਿੰਗ ਸ਼ੁਰੂ ਕੀਤੀ ਸੀ ਤੇ ਹੁਣ ਤੱਕ ਕਿੰਨਾ ਕੁ ਰਿਸਪੌਂਸ ਜਿਹੜਾ ਲੋਕਾਂ ਦਾ ਤੁਹਾਨੂੰ ਮਿਲਿਆ?
ਰੋਹਾ ਸਾਹਿਬ, ਬੜਾ ਅੱਛਾ ਤੁਸੀਂ ਸਵਾਲ ਕੀਤਾ ਜੀ। ਸਾਨੂੰ ਹੁਣ ਪਿਛਲੇ ਪੱਚੀ ਸਾਲਾਂ ਤੱਕ ਤੁਸੀਂ ਲੈ ਗਏ।
ਜੀ।
ਸੋ ਮੈਂ ਵਿਦਿਆਰਥੀ ਵਰਗ ਤੋਂ ਹੀ ਥੋੜ੍ਹਾ ਜਿਹਾ ਬਲੱਡ ਡੋਨੇਸ਼ਨ ਤੇ ਆਈ ਡੋਨੇਸ਼ਨ ਨਾਲ ਜੁੜ ਗਿਆ ਸੀਗਾ। ਹੋਇਆ ਕੀ ਕਿ ਜਦੋਂ ਅਸੀਂ ਇਹ ਕੈਂਪ ਲਾਉਂਦੇ ਸੀਗੇ, ਉਹਨਾਂ ਦੌਰਾਨ ਮੇਰੇ ਆਪਣੇ ਪਿਤਾ ਜੀ ਦੇ ਸਵਰਗਵਾਸ ਕਰ ਗਏ। ਉਹਨਾਂ ਦੀ ਵੀ ਇੱਛਾ ਸੀ ਵੀ ਜੇ ਤੁਸੀਂ ਲੋਕਾਂ ਨੂੰ ਜਾਗਰੂਕ ਕਰਦੇ ਹੋ, ਜੇ ਮੈਂ ਜਦੋਂ ਚਲੇ ਗਿਆ ਤਾਂ ਮੇਰੀਆਂ ਵੀ ਅੱਖਾਂ ਦਾਨ ਕਰ ਦੇਣੀਆਂ। ਸੋ ਬਹੁਤ ਔਖਾ ਹੁੰਦਾ ਜੀ ਕਿ ਘਰ ਦੇ ਵਿੱਚ ਕੋਈ ਡੈਥ ਹੋ ਜਾਵੇ ਔਰ ਇੱਕ ਅੱਖਾਂ ਦਾਨ ਕਰਵਾਈਆਂ ਜਾਣ। ਪਰ ਅਸੀਂ, ਮੇਰੇ ਪਰਿਵਾਰ ਨੇ, ਸਾਰਿਆਂ ਨੇ ਰਲ ਕੇ ਇੱਕ ਫੈਸਲਾ ਕੀਤਾ ਕਿ ਆਪਾਂ ਅੱਖਾਂ ਦਾਨ ਕਰਾਉਣੀਆਂ। ਸਭ ਤੋਂ ਪਹਿਲਾਂ ਮੈਂ ਆਪਣੇ ਪਿਤਾ ਜੀ ਦੀਆਂ ਹੀ ਅੱਖਾਂ ਦਾਨ ਕਰਵਾਈਆਂ। ਭਾਵੇਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਾਡੇ ਬਹੁਤ ਸਾਰੇ ਰਿਸ਼ਤੇਦਾਰਾਂ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ, ਕਿਉਂਕਿ ਆਮ ਤੌਰ 'ਤੇ ਨਾ ਇੱਕ ਜਨਰਲ ਲੋਕਾਂ ਦੇ ਵਿੱਚ ਹੈ ਵੀ ਜੇ ਅੱਖਾਂ ਇੱਥੇ ਦਾਨ ਕਰ ਦਾਂਗੇ, ਰੱਬ ਨੂੰ ਜਦੋਂ ਦੇਖਾਂਗੇ, ਇਹੋ ਜਿਹੀਆਂ ਬਹੁਤ ਸਾਰੇ ਵਹਿਮ ਭਰਮ ਸਾਡੇ ਲੋਕਾਂ ਦੇ ਵਿੱਚ ਅਜੇ ਵੀ ਚੱਲ ਰਹੇ। ਪਰ ਸਾਡੇ ਪਰਿਵਾਰ ਨੇ ਜਦੋਂ ਦਾਨ ਕੀਤੀਆਂ ਔਰ ਡਾਕਟਰ ਸਾਹਿਬ ਨੇ ਆ ਕੇ ਸਮਝਾਇਆ ਕਿ ਇਹ ਦੋ ਅੱਖਾਂ ਦੇ ਨਾਲ ਦੋ ਨੇਤਰਹੀਣ ਲੋਕਾਂ ਨੂੰ ਜ਼ਿੰਦਗੀ ਮਿਲਣੀ ਹੈ, ਦੋ ਨੇਤਰਹੀਣ ਲੋਕਾਂ ਦੀ ਹਨੇਰੀ ਜ਼ਿੰਦਗੀ ਨੂੰ ਰੌਸ਼ਨ ਹੋਣਾ।
ਜ਼ਿੰਦਗੀ ਜੀ।
ਤੇ ਸਾਨੂੰ ਵੀ ਇਸ ਗੱਲ ਦਾ ਅੱਛਾ ਲੱਗਿਆ ਤੇ ਸਾਡੇ ਜਿੰਨੇ ਵੀ ਸਾਰੇ ਦੋਸਤ ਮਿੱਤਰ ਸੀਗੇ, ਉਹਨਾਂ ਨੇ ਵੀ ਕਿਹਾ ਵੀ ਆਓ ਆਪਾਂ ਰਲ ਕੇ ਇਸ ਮੁਹਿੰਮ ਨੂੰ ਹੋਰ ਅੱਗੇ ਤੋਰੀਏ।
ਇੱਥੇ ਕਾਫੀ ਹੈ, ਬਿਜਲੀ ਹੈ,
ਤੇ ਹੌਲੀ ਹੌਲੀ ਸਾਨੂੰ ਦੋ ਕੁ ਸਾਲ ਤਾਂ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਨ ਵਾਸਤੇ ਮੁਹਿੰਮ ਨੂੰ ਸ਼ੁਰੂ ਹੋਇਆ, ਪਰ ਜਦੋਂ ਉਸ ਤੋਂ ਬਾਅਦ ਇੱਕ ਦਾਨ ਹੋਈਆਂ, ਇੱਕ ਹੋਰ ਦਾਨ ਹੋਈ, ਤਾਂ ਹੌਲੀ ਹੌਲੀ ਧਾਰਮਿਕ ਸੰਸਥਾਵਾਂ ਦਾ ਸਹਿਯੋਗ ਸਾਨੂੰ ਮਿਲਿਆ ਜੀ।
ਕਾਫੀ ਸੁਣੀਆਂ ਹੋਈ ਯੂਨਿਟ ਜਿਹੜੀ ਬਿਜਲੀ ਆਤੀ ਹੈ ਸਾਰਾ ਜੁੜ ਗਿਆ। ਵਾਧੂ ਬਣਦੀ ਹੈ, ਉਹ ਫਿਰ ਯੂਜ਼ ਨਹੀਂ ਕਰਦੇ।
ਉਹਦੇ ਨਾਲ ਬਾਕੀ ਲੋਕਾਂ ਨੂੰ ਵੀ ਇਹ ਚੀਜ਼ ਅੱਛੀ ਲੱਗਣ ਲੱਗ ਗਈ, ਕਿਉਂਕਿ ਅਸੀਂ ਇੱਕੋ ਗੱਲ ਲੋਕਾਂ ਨੂੰ ਕਹਿੰਦੇ ਸੀਗੇ ਕਿ ਜਦੋਂ ਇੱਕ ਜਿਉਂਦੀ ਅੱਖ, ਕਿਉਂਕਿ ਮੌਤ ਨੂੰ ਛੇ ਤੋਂ ਅੱਠ ਘੰਟੇ ਤੱਕ ਅੱਖਾਂ ਜਿਉਂਦੀਆਂ ਰਹਿੰਦੀਆਂ, ਇੱਕ ਜਿਉਂਦੀ ਹੀ ਔਰਗਨ ਨੂੰ ਅਸੀਂ ਸਾੜ ਦਿੰਦੇ ਹਾਂ, ਉਹ ਵੀ ਸਾਡੇ ਲਈ ਮਾੜੀ ਗੱਲ ਹੈ।
ਸਾਨੂੰ ਫਿਕਸ ਖਰਚਾ ਹੁੰਦਾ ਇੱਥੇ। ਨਹੀਂ ਸਰ, ਲਾਉਣ ਦਾ ਸਾਨੂੰ ਅਸੀਂ ਸੋਲਾਂ ਲੱਖ ਰੁਪਏ ਲਿਆ ਬਿਜਲੀ ਵੈਸੇ ਉਹ ਸੱਤ ਲੱਖ ਰੁਪਏ ਕਾਸਟ ਸੀਗਾ।
ਪਰ ਜਦੋਂ ਅਸੀਂ ਦਾਨ ਕਰ ਦਈਏ ਤਾਂ ਤੁਸੀਂ ਦੇਖੋ ਵੀ ਇੱਕ ਹਨੇਰੇ ਦੇ ਵਿੱਚ ਬੰਦਾ ਬੈਠਾ, ਇਹ ਕਿਸੇ ਦੀਆਂ ਦਾਨ ਕੀਤੀਆਂ ਅੱਖਾਂ ਦੇ ਨਾਲ ਜ਼ਿੰਦਗੀ ਰੌਸ਼ਨ ਹੋ ਜਾਂਦੀ ਹੈ।
ਸਾਢੇ ਸੱਤ ਲੱਖ। ਹੋ ਗਏ ਪੱਚੀ ਸਾਲ। ਹੋਰ
ਸੋ ਇਹ ਮੁਹਿੰਮ ਨੂੰ ਲੈ ਕੇ ਅਸੀਂ ਅਸੀਂ ਮਿਸ਼ਨ ਰੌਸ਼ਨੀ ਕਿਹਾ, ਕਦੇ ਅਸੀਂ ਕਿਹਾ ਕਿ ਅਸੀਂ ਉਹ ਕਰਾਂਗੇ।
ਪੱਚੀ ਸਾਲ ਹੋ ਗਏ। ਪੈਸੇ ਵੀ ਕੱਢ ਲਏ ਪੂਰੇ।
ਇਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਸ਼ਿਆਰਪੁਰ ਦੇ ਲੋਕਾਂ ਨੂੰ ਮੈਂ ਇਸ ਗੱਲ ਦੀ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਜਦੋਂ ਅਸੀਂ ਸਰਕਾਰ ਨੂੰ ਸੰਪਰਕ ਕੀਤਾ ਤਾਂ ਦੋ ਵੀਹ ਸੌ ਸਤਾਰਾਂ 'ਚ ਸਭ ਤੋਂ ਪਹਿਲਾਂ ਨੇਤਰਹੀਣਤਾ ਤੋਂ ਮੁਕਤ ਜ਼ਿਲ੍ਹਾ ਜਿਹੜਾ ਡਿਕਲੇਅਰ ਹੋਇਆ, ਹੁਸ਼ਿਆਰਪੁਰ ਹੈ।
ਸਾਡਾ ਤਿੰਨ ਚਾਰ ਸਾਲ 'ਚ ਪੈਸੇ ਪੂਰੇ ਹੁੰਦੇ ਚਾਰ। ਨਾਲੇ ਤੁਹਾਡੀ ਸੇਵਿੰਗ ਐਨਰਜੀ।
ਹੁਸ਼ਿਆਰਪੁਰ ਜਿਹੜੀ ਤੁਹਾਡੀ ਆਪਣੀ ਅਚੀਵਮੈਂਟ ਸੀਗੀ।
ਇਹ ਸਾਡੀ ਅਚੀਵਮੈਂਟ ਹੈਗੀ ਜੀ ਔਰ ਲੋਕਾਂ ਦਾ ਸਹਿਯੋਗ ਹੈ ਔਰ ਪ੍ਰੈਸ ਦਾ ਬਹੁਤ ਸਹਿਯੋਗ ਹੈ, ਕਿਉਂਕਿ ਪ੍ਰੈਸ ਦੇ ਨਾਲ ਜਿਸ ਤਰ੍ਹਾਂ ਖਬਰ ਜਾਂਦੀ ਹੈ, ਲੋਕ ਸਾਨੂੰ ਮਿਲਦੇ ਨੇ। ਔਰ ਮੈਂ ਇੱਕ ਹੋਰ ਦੱਸਣਾ ਚਾਹੁੰਦਾ ਹੈਗਾ ਕਿ ਸਾਡਾ ਮੁਫਤ ਦਫ਼ਤਰ ਸਿਵਲ ਹਸਪੀਟਲ 'ਚ ਹੈ ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਜੇ ਕੋਈ ਨੇਤਰਹੀਣ ਵਿਅਕਤੀ ਸਾਨੂੰ ਸੁਣ ਰਿਹਾ ਉਹਨਾਂ ਦੇ ਰਿਸ਼ਤੇਦਾਰ ਸਾਨੂੰ ਸੰਪਰਕ ਕਰਨ, ਅਸੀਂ ਉਹਦਾ ਇਲਾਜ ਫ੍ਰੀ ਆਫ ਕਾਸਟ ਕਰਵਾ ਕੇ ਦਿੰਦੇ ਹਾਂ।
ਨੇਤਰਹੀਣ ਵਿਅਕਤੀ ਦਾ ਜਿਹੜਾ ਇਲਾਜ ਦੇ ਅਧੀਨ ਹੈ, ਜਿਹਦਾ ਇਲਾਜ ਹੋ ਸਕਦਾ, ਉਹਦਾ ਫ੍ਰੀ ਆਫ ਕਾਸਟ ਤੁਹਾਡੀ ਨੇਤਰਦਾਨ ਐਸੋਸੀਏਸ਼ਨ ਵੱਲੋਂ ਖਰਚਾ ਜਿਹੜਾ ਉਠਾਇਆ ਜਾਂਦਾ।
ਸਾਡੇ ਸੰਸਥਾ ਕਰਾਇਆ ਜਾਏ।
ਤੇ ਗਾਂਹ ਵੀ ਸੰਸਥਾ ਵੱਲੋਂ ਜਿਹੜਾ ਕਰਵਾਇਆ
ਹੁਣ ਅਸੀਂ ਇੱਕ ਨਵਾਂ ਜਿਹੜਾ ਸਾਡਾ ਜੋ ਪੱਚੀ ਸਾਲ ਸਾਨੂੰ ਹੋ ਗਏ ਜੀ, ਸਿਲਵਰ ਜੁਬਲੀ ਅਸੀਂ ਮਨਾ ਰਹੇ ਹਾਂ। ਅਸੀਂ ਸਰਕਾਰ ਨੂੰ ਵੀ ਪਹੁੰਚ ਕਰ ਰਹੇ ਹਾਂ, ਹੋਰ ਲੀਡਰ ਸਾਹਿਬਾਨ ਨੂੰ ਵੀ ਪਹੁੰਚ ਕਰ ਰਹੇ ਹਾਂ। ਅਸੀਂ ਇੱਕ ਬਿਹਤਰੀਨ I bank ਵੀ ਇੱਥੇ ਹੀ ਬਣਾਉਣਾ ਚਾਹੁੰਦੇ ਹਾਂ, ਤਾਂ ਕਿ ਜਿਹੜੀਆਂ ਇੱਥੋਂ ਅੱਖਾਂ ਦਾਨ ਹੋਈਆਂ, ਨੇਤਰਹੀਣ ਲੋਕ ਸਾਡੇ ਕੋਲ ਇੱਥੇ ਹੀ ਆਉਣ ਤੇ ਅਸੀਂ ਇੱਥੇ ਹੀ ਉਹਨਾਂ ਨੂੰ ਅੱਖਾਂ ਦਾਨ ਕਰਵਾ ਕੇ ਉਹਨਾਂ ਦੀ ਜ਼ਿੰਦਗੀ ਨੂੰ ਰੌਸ਼ਨ ਕਰ ਸਕੀਏ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਬਹਾਦਰ ਸਿੰਘ ਸਨੇਤ ਪ੍ਰੋਫੈਸਰ ਸਾਹਿਬ, ਜਿਨ੍ਹਾਂ ਨੇ ਨੇਤਰਦਾਨ ਐਸੋਸੀਏਸ਼ਨ ਹੁਸ਼ਿਆਰਪੁਰ ਦੇ ਜਿਹੜੀ ਅੱਜ ਪ੍ਰੈਸ ਵਾਰਤਾ ਕੀਤੀ, ਉਹਦੇ ਬਾਰੇ ਦੱਸਿਆ ਵੀ ਕਿਸ ਤਰ੍ਹਾਂ। ਸਾਡੇ ਨਾਲ ਹੋਰ ਵੀ ਰਿਪਰੈਜ਼ੈਂਟੇਟਿਵ ਬੈਠੇ ਨੇ, ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਦੀ ਇੱਕ ਹੋਰ ਰਿਪਰੈਜ਼ੈਂਟੇਟਿਵ ਨਾਲ ਇਸੀ ਐਸੋਸੀਏਸ਼ਨ ਦੇ ਸੰਬੰਧੀ ਗੱਲ ਕਰੀਏ ਤੇ ਜਿਹੜੀ ਇਹਨਾਂ ਨੇ ਨਹੀਂ ਦੱਸੀ, ਉਹਨਾਂ ਤੋਂ ਅਸੀਂ ਗੱਲ ਕਰਾਂਗੇ ਵੀ ਉਹ ਵੀ ਵਿਸਥਾਰ ਦੇ ਨਾਲ ਦੱਸਣ ਵੀ ਇਹ ਜਿਹੜਾ ਕਾਰਜਕ੍ਰਮ ਪੱਚੀ ਸਾਲ ਤੋਂ ਬਾਅਦ ਸ਼ੁਰੂ ਕੀਤਾ ਸੀ ਸ਼ੁਰੂ ਕੀਤਾ ਆ ਤੇ ਅੱਜ ਪੱਚੀ ਸਾਲ ਬੀਤ ਜਾਣ ਤੋਂ ਵੀ ਐਜ it is ਜਿਹੜਾ ਚੱਲ ਰਿਹਾ, ਲੋਕਾਂ ਦੀ ਹੈਲਪ ਕੀਤੀ ਜਾਂਦੀ ਹੈ, ਪਰਸਨਲ ਪਾਕਟ ਚੋਂ ਵੀ, ਜਿਵੇਂ ਇਹਨਾਂ ਦੱਸਿਆ ਵੀ ਇਹਨਾਂ ਦੀ ਸੰਸਥਾ ਜਿਹੜੀ ਆ ਉਹਨਾਂ ਦੀ ਸਿਫਾਰਸ਼ ਕਰਦੀ ਹੈ ਜਾਂ ਜਿਹੜਾ ਇਲਾਜ ਕਰਵਾਉਂਦੀ ਆ, ਹੋਰ ਵੀ ਕਈ ਤਰ੍ਹਾਂ ਦੀਆਂ ਸਹੂਲਤਾਂ ਪ੍ਰੋਵਾਈਡ ਕਰਦੀ ਆ। ਉਹਦੇ ਸੰਬੰਧ 'ਚ ਅਸੀਂ ਹੋਰ ਗੱਲ ਕਰਾਂਗੇ। ਧੰਨਵਾਦ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ।
ਸ਼ਾਹਜੀਤ ਅਜਲੋਹਾ।